ਹਨਾ?
ਆ ਚੱਕੋ ਜੀ, ਜਾਕਟਾਂ ਕਰਤੀਆਂ ਬਾਈ ਹਜ਼ਾਰ ਦੀਆਂ ਤਿੰਨ, ਹਜ਼ਾਰ ਰੁਪਏ ਦੀਆਂ ਤਿੰਨ ਜਾਕਟਾਂ ਵੀਰੇ, ਹਜ਼ਾਰ ਰੁਪਏ ਦੀਆਂ ਤਿੰਨ ਜਾਕਟਾਂ ਨੇ।
ਕਿੰਨੀਆਂ ਜੈਕਟਾਂ ਉਹ ਵੀ? ਓਏ ਹੋਏ ਬਾਈ, ਹੂੰ ਆਹ ਦੇਖੋ ਕੁਆਲਿਟੀ ਚੈੱਕ ਕਰੋ।
ਜਾਗੋ ਤੋਂ ਵੀ ਪਾ ਸਕਦਾ ਬੰਦਾ ਤੇ ਵਿਆਹ ਤੇ ਵੀ ਪਾ ਸਕਦਾ, ਤੇ ਲੀਡਰੀ ਆ ਰਹੀ ਅੱਗੋਂ ਵੋਟਾਂ ਆ ਰਹੀਆਂ ਨੇ ਸਰਪੰਚੀ ਦੀਆਂ, ਉਦੋਂ ਤੇ ਵੀ ਪਾ ਸਕਦਾ।
ਹਾਂ ਤੇ ਹਜ਼ਾਰ ਦੀਆਂ ਤਿੰਨ ਬਈ, ਟੀ-ਸ਼ਰਟਾਂ ਦਾ ਹਜ਼ਾਰ ਦੀਆਂ ਤਿੰਨ ਸੁਣਿਆ ਸੀ, ਜੈਕਟਾਂ ਜੈਕਟਾਂ ਕਰਤੀਆਂ।
ਤਿੰਨ ਬਾਈ ਤਿੰਨ। ਹਾਂਜੀ, ਨਹੀਂ ਨਹੀਂ ਆਪਾਂ ਆਪਾਂ ਜਾਕਟਾਂ ਦੇ ਰਹੇ ਹਾਂ ਵੀਰੇ ਵੀਡੀਓ ਨਹੀਂ।
ਤੇ ਇਹਦੇ ਚ ਕਲਰ,
ਕਲਰ ਚ ਹੈਗੇ ਬਾਈ ਦਸ ਗਿਆਰਾਂ ਰੰਗ ਹੈਗੇ ਜੀ,
ਓਏ ਹੋਏ ਰੰਗ ਦੇਖੋ ਬਾਈ, ਕੁਆਲਿਟੀ ਇੱਕ ਨੰਬਰ ਆ, ਚੈੱਕ ਕਰੋ। ਬਾਲਾ ਜੀ ਗਾਰਮੈਂਟ ਤੇ ਖੜੇ ਆ ਤੇ ਰੇਟ ਰੇਟ ਇੱਕਦਮ ਐ ਘੈਂਟ ਗੱਲਬਾਤ ਕਰਾਤੀ ਹਨਾ ਬਾਈ।
ਹਜ਼ਾਰ ਰੁਪਏ ਦੇ ਤਿੰਨ। ਹਾਂਜੀ, ਜਿਹੜੀ ਮਰਜ਼ੀ ਚੱਕ ਲਓ ਜੀ, ਦਸ ਗਿਆਰਾਂ ਰੰਗ ਆ ਜੀ, ਸਾਰੇ ਸਾਈਜ਼ ਮਿਲ ਜਾਣਗੇ ਜੀ।
ਹਜ਼ਾਰ ਦੀਆਂ ਤਿੰਨ, ਜਿਹੜੇ ਮਰਜ਼ੀ ਲੈ ਲਓ ਇਹ। ਲਓ ਜੀ, ਦਸ ਗਿਆਰਾਂ ਰੰਗ ਨੇ, ਹਜ਼ਾਰ ਰੁਪਏ ਦੇ ਤਿੰਨ। ਆਉਣਾ ਪਊਗਾ, ਫੋਨ ਕਈ ਵਾਰੀ ਚੱਕਿਆ ਨਹੀਂ ਜਾਂਦਾ, ਬਿਜ਼ੀ ਸ਼ਡਿਊਲ ਵਾਲਾ ਚੱਲੀ ਜਾਂਦਾ, RAMPURA ਫੂਲ ਆਉਣਾ ਪਊਗਾ।
ਹਾਂਜੀ ਹਾਂਜੀ।
ਹਾਂਜੀ, ਉਸ ਤੋਂ ਬਾਅਦ ਜੀ?
ਇਸ ਤੋਂ ਬਾਅਦ ਟਰੈਕ ਸੂਟ ਆ ਜਾਣਗੇ ਹਜ਼ਾਰ ਰੁਪਏ ਤਿੰਨ ਜੀ। ਚਲੋ
ਨਹੀਂ, ਹਜ਼ਾਰ ਦੇ ਪੰਦਰਾਂ ਸੌ ਦੇ ਤਿੰਨ ਸੀ ਇਹ।
ਹਜ਼ਾਰ ਦੇ ਤਿੰਨ, ਦੁਕਾਨ ਦੀ ਪ੍ਰਮੋਸ਼ਨ ਕਰਨੀ GARG ਸਾਹਿਬ ਆਪਾਂ, ਹਜ਼ਾਰ ਦੇ ਤਿੰਨ ਪ੍ਰਮੋਸ਼ਨ ਕਰਨੀ ਦੁਕਾਨ ਦੀ ਦੱਬ ਕੇ।
ਅੱਛਾ, ਹੁਣ ਹਜ਼ਾਰ ਦੇ ਤਿੰਨ ਕਰਤੇ। ਓਏ ਹੋਏ, ਆ ਲੋ ਜੀ, ਗਾਹਾਂ ਜਿਹੜਾ ਗਰਮ ਸਰਦੀ ਵਾਲਾ, ਨਾਲੇ ਇਹ ਮੋਟਾ ਸਟਾਫ ਆ ਪੂਰਾ।
ਆ ਲਓ ਜੀ,
ਹਜ਼ਾਰ ਦੇ ਤਿੰਨ ਆ, ਦਿਖਾ ਦੇ ਬਈ ਵੈਰਾਈਟੀ।
ਨਾਲ ਆ ਕੋਟ ਆ ਗਿਆ ਨਾਲ ਲੋ ਪੰਦਰਾਂ ਸੌ ਤਿੰਨ ਵਿੱਚ ਜੀ, ਪਰ ਹੁਣ ਹਜ਼ਾਰ ਰੁਪਏ ਤਿੰਨ ਵੇਚਣੇ ਜੀ।
ਅੱਛਾ, ਪਹਿਲਾਂ ਆਪਾਂ ਹਜ਼ਾਰ ਦੇ ਪੰਦਰਾਂ ਸੌ ਦੇ ਤਿੰਨ ਲੈ ਬਈ ਪ੍ਰਮੋਸ਼ਨ, ਹਾਂ ਹੁਣ ਹਜ਼ਾਰ ਦੇ ਤਿੰਨ ਵੇਚਣੇ ਹੈਗੇ।
ਖੁਸ਼ੀ ਚੱਕ ਦੇਣੀ। ਤੇ ਉਦੋਂ ਬਾਅਦ ਦੋ ਹਜ਼ਾਰ ਰੁਪਏ ਤਿੰਨ ਵੀ ਹੈਗਾ ਜੀ।
ਲੈ ਬਈ, ਹਾਂ ਕੋਈ ਵੀਰ ਗੁੱਸਾ ਨਾ ਕਰੇ, ਜਿਹੜੇ ਵੀਡੀਓ 'ਚ ਚੀਜ਼ ਦਿਖਾਈ ਆ ਉਹ ਮਿਲੂਗੀ ਜੀ।
ਹਲੋ ਸਾਰਾ।
ਇਹ ਨਹੀਂ ਹੈਗਾ ਕਿ ਫੋਨ ਚੱਕਿਆ ਨਹੀਂ ਗਿਆ ਤਾਂ ਉੱਥੇ ਜਾ ਕੇ ਸਟਾਕ ਖਤਮ ਹੋ ਜੂ ਨਾ।
ਹਾਂਜੀ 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 ਹਾਂਜੀ।
ਅਨਲਿਮਟਿਡ ਸੇਲ ਆ ਇਹ, ਕੋਈ ਉਹ ਨਹੀਂਗਾ ਕਿ ਜੀ ਇਹ ਖਤਮ ਹੋ ਜੂ, ਕੋਈ ਲਿਮਟਿਡ ਸਟਾਕ ਆ। ਕਈ ਤੁਹਾਨੂੰ ਬੁਲਾਉਣ ਦੇ ਮਾਰੇ ਕਹਿੰਦੇ ਜੀ ਦੁਕਾਨ ਬੰਦ ਹੋਣ ਜਾ ਰਹੀ ਆ, ਰੇਟ ਆ। ਬਈ ਦੁਕਾਨ ਬੰਦ ਨਹੀਂ ਹੋ ਰਹੀ, ਵੱਡਾ ਸ਼ੋਰੂਮ ਕਰਨ ਦੀ ਖੁਸ਼ੀ ਦੇ ਵਿੱਚ ਹਜ਼ਾਰ ਰੁਪਏ ਦੇ ਤਿੰਨ ਟਰੈਕ ਸੂਟ, ਹਜ਼ਾਰ ਦੀਆਂ ਤਿੰਨ ਜੈਕਟਾਂ।
ਤਿੰਨ ਜਾਕਟਾਂ ਤੇ ਹਜ਼ਾਰ ਰੁਪਏ ਦੇ ਵਿੱਚ ਛੇ ਪੀਸ ਲੋਅਰ ਟੀ-ਸ਼ਰਟ ਵੀ ਦੇ ਰਹੇ ਆਪਾਂ।
ਅੱਛਾ, ਛੇ ਪੀਸ ਲੋਅਰ ਟੀ-ਸ਼ਰਟ ਆ, ਚਾਹੇ ਉਹ ਚ ਛੇ ਸ਼ਰਟਾਂ ਇਸ ਤਰ੍ਹਾਂ ਦੀਆਂ ਜਿਵੇਂ ਸ਼ਰਟਾਂ ਪਾਈਆਂ ਹੋਈਆਂ।
ਟੀ-ਸ਼ਰਟ ਹਜ਼ਾਰ ਰੁਪਏ ਦੀਆਂ ਛੇ ਸ਼ਰਟਾਂ ਵੀ ਦੇ ਰਹੇ ਹਾਂ ਜੀ। ਹਾਂ, ਉਹ ਨੀਚੇ, ਹਾਂ ਇਸ ਤਰ੍ਹਾਂ ਚੈੱਕ ਵਾਲੀ ਸ਼ਰਟਾਂ ਦਵਾਂਗੇ।
ਲੈ ਬਈ ਹਜ਼ਾਰ ਦੀਆਂ ਛੇ ਸ਼ਰਟਾਂ।
ਇੱਕ ਹੋਰ ਨਵੀਂ ਖੁਸ਼ਖਬਰੀ ਦੇ ਦੀ ਆ, ਆ ਕੋਟ ਨੇ ਹਜ਼ਾਰ ਦੇ ਛੇ ਜੀ,
ਹੂੰ ਛੇ, ਕੀ ਕਰੀ ਜਾਂਦੇ ਹੋ ਜਨਾਬ?
ਹਜ਼ਾਰ ਰੁਪਏ ਦੇ ਛੇ ਕੋਟ ਕਰਤੇ ਬਾਈ, ਸ਼ਰਟਾਂ ਦੇ ਰੇਟ 'ਚ ਕੋਟ ਕਰਤੇ।
ਅੱਛਾ, ਸ਼ਰਟਾਂ ਦੇ ਰੇਟ 'ਚ, ਟੀ-ਸ਼ਰਟਾਂ ਦੇ ਰੇਟ 'ਚ, ਟੀ-ਸ਼ਰਟਾਂ ਦੇ ਰੇਟ 'ਚ ਆ ਦਿਖਾ ਦਿਓ, ਸਟਫਿੰਗ ਦਿਖਾ ਦਿਓ, ਇਹਦੀ ਸਟੱਫ ਦਿਖਾ ਦਿਓ।
ਹਾਂ, ਟੀ-ਸ਼ਰਟਾਂ ਦੇ ਰੇਟ 'ਚ ਹਜ਼ਾਰ ਰੁਪਏ ਦੇ ਛੇ।
ਦੇਖੋ ਕਿੰਨੀ ਘੈਂਟ ਗੱਲਬਾਤ ਹੈ।
ਆ ਲਓ ਜੀ,
ਹਜ਼ਾਰ ਰੁਪਏ ਦੇ ਇਹ ਛੇ ਹੈ।
ਛੇ ਨਵੀਆਂ ਹੋਣਗੀਆਂ ਬਾਈ, ਪੁਰਾਣਾ ਕੱਪੜਾ ਨਹੀਂ ਹੁੰਦਾਗਾ, ਜਮਾ ਨਵਾਂ ਮਾਲ ਹੋਊਗਾ।
ਪੁਰਾਣਾ ਆ, ਇਹ ਤਾਂ ਆਪਣਾ ਸ਼ੁਰੂ ਤੋਂ ਹੀ ਰੂਲ ਰਿਹਾ ਕਿ ਪੁਰਾਣਾ ਕੋਈ ਨਹੀਂ, ਸਰਪਲਸ ਕੋਈ ਨਹੀਂ, ਪੁਰਾਣਾ ਕੋਈ ਨਹੀਂ, ਸ਼ਾਰਟਮੈਂਟ ਕੋਈ ਨਹੀਂ, ਡਿਫਾਲਟਰ ਕੋਈ ਨਹੀਂ।
ਹਾਂ ਵੀ ਆਪਾਂ ਕੁਛ। ਹਾਂਜੀ, ਆ
ਤੇ ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ ਤਾਂ ਇਹ ਨਾ ਸਮਝੋ ਕਿ ਮਾਲ ਨਹੀਂ ਮਿਲਣਾ। ਬਈ ਨਿਗਾਹ ਮਰਵਾ ਦੇ, ਇਹ ਆਪਾਂ ਫਸਟ ਫਲੋਰ ਤੇ ਖੜੇ ਆ, ਗਰਾਊਂਡ ਫਲੋਰ ਤੇ ਦੁਬਾਰਾ ਜਾਵਾਂਗੇ। ਦੇਖੋ ਸਟਾਕ ਦੇਖੋ ਫੁੱਲ ਭਰਿਆ, ਇੱਧਰ ਨਿਗਾਹ ਮਰਵਾਓ ਬਈ।
ਹਜ਼ਾਰ ਰੁਪਏ ਦੀਆਂ ਛੇ ਜੀ।
ਇਹ ਵੀ ਹਜ਼ਾਰ ਦੀਆਂ ਛੇ ਸਵੈਟ ਸ਼ਰਟ ਆ।
ਹਾਂਜੀ GARG ਸਾਹਿਬ, ਮੋਟੀਆਂ ਸਵੈਟ ਸ਼ਰਟਾਂ ਜੀ,
ਕੀ ਕਰੀ ਜਾਂਦੇ ਜਨਾਬ ਹੈ?
ਬਸ ਪਟਾਕੇ ਪਾਉਣੇ ਵੀਰੇ ਇਕੱਲੇ ਹਜ਼ਾਰ ਰੁਪਏ ਦੇ ਛੇ ਓਨਲੀ, ਦੁਕਾਨ ਦੀ ਪ੍ਰਮੋਸ਼ਨ।
ਓਏ ਹੋਏ, ਹਜ਼ਾਰ ਰੁਪਏ ਛੇ ਬਈ। ਦੇਖੋ ਆ ਚੀਜ਼ ਦੇਖੋ ਕਿੰਨੀ ਘੈਂਟ ਚੀਜ਼ ਹੈਗੀ, ਅੰਦਰੋਂ ਚੀਜ਼ ਦੇਖੋ, ਹਜ਼ਾਰ ਦੀਆਂ ਛੇ ਦਿਖਾ ਦੇ।
ਆਪਾਂ ਬਾਈ ਮਹੂਰਤ ਦੀਆਂ ਸਟਾਲਾਂ ਨਹੀਂ ਲਾਈਆਂ, ਆਪਾਂ ਇਹੀ ਸਟਾਲਾਂ ਲਾਤੀਆਂ, ਦੋ ਤਿੰਨ ਲੱਖ ਨਹੀਂ ਲਾਇਆ, ਬਸ ਇਹੀ ਕਰਤਾ ਵੀ ਚੱਕ ਦੇ ਫੱਟੇ।
ਅੱਛਾ, ਆ ਮੂਹਰਤ ਤੇ ਦੋ ਤਿੰਨ ਲੱਖ ਰੁਪਏ ਲਾਇਆ। ਅੱਛਾ, ਇਹੀ ਸੇਵਾ ਕਰਤੀ।
ਹਾਂ, ਇਹੀ ਸੇਵਾ ਕਰਤੀ।
ਆ ਲੈ ਬਈ ਰੁਪਈਏ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਐ ਲੱਗਦਾ ਕਈ ਬੰਦੇ ਕਹਿੰਦੇ ਪੰਜਾਹ ਰੁਪਏ ਪੀਸ ਦੇ ਵੇਚਦੇ, ਮੈਨੂੰ ਲੱਗਦਾ ਪੰਜ ਰੁਪਏ ਵੀ ਨਹੀਂ ਪੈਸੇ ਹੋਣੇ।
ਪੰਜਾਹ ਰੁਪਏ ਪੀਸ ਕਿਸੇ ਪੱਲੋਂ ਵੀ ਪੈ ਰਿਹਾ ਬਾਈ।
ਹਜ਼ਾਰ ਰੁਪਏ ਦੇ ਛੇ ਸਵੈਟ ਸ਼ਰਟਾਂ ਚੈੱਕ ਕਰੋ ਕਿੰਨੀਆਂ ਮੋਟੀਆਂ, ਪੂਰੀ ਸਰਦੀ ਆਰਾਮ ਨਾਲ ਨਿਕਲ ਜੂਗੀ।
ਆ ਲੋ ਫਰੈਸ਼ ਕੋਟੀਆਂ ਹਜ਼ਾਰ ਰੁਪਏ ਦੀਆਂ ਤਿੰਨ ਜੀ, ਤਿੰਨ ਪੀਸ।
ਹਜ਼ਾਰ ਰੁਪਏ ਦੀਆਂ ਤਿੰਨ ਇਹ।
ਹਾਂਜੀ, ਹਜ਼ਾਰ ਰੁਪਏ ਤਿੰਨ।
ਲੈ ਬਈ ਕਿੰਨੀਆਂ ਘੈਂਟ ਘੈਂਟ ਆਰਟੀਕਲ ਨੇ ਚ, ਹਜ਼ਾਰ ਰੁਪਏ ਦੇ ਤਿੰਨ।
ਵੈਰਾਈਟੀ ਬਹੁਤ ਆ ਬਾਈ ਆਪਣੇ ਕੋਲ ਕੱਪੜਿਆਂ ਦੀ।
ਬਾਲਾ ਜੀ ਗਾਰਮੈਂਟ, ਇਹਨਾਂ ਦਾ ਨਵਾਂ ਸ਼ੋਰੂਮ ਦੱਸ ਦਿੰਨਾ, ਡੱਗੀ ਸਕੂਲ ਤੇ ਭਾਰਤੀ ਸਕੂਲ ਦੇ ਵਿਚਾਲੇ, ਜਦੋਂ ਬੱਸ ਸਟੈਂਡ ਤੋਂ ਡੱਗੀ ਸਕੂਲ ਕੰਨੀ ਨੂੰ ਆਉਣਾ, ਜਿਹਨੂੰ ਮਰਜ਼ੀ ਪੁੱਛ ਲਓ, ਬੱਚੇ ਬੱਚੇ ਨੂੰ ਪਤਾਗਾ।
ਆ ਲੋ ਜੀ, ਹਜ਼ਾਰ ਰੁਪਏ ਦੀਆਂ ਤਿੰਨ ਜੀ, ਤਿੰਨ।
ਹੂੰ ਅੱਛਾ, ਹਜ਼ਾਰ ਰੁਪਏ ਦੀਆਂ ਤਿੰਨ ਕੋਟੀਆਂ।
ਹਾਂਜੀ ਹਾਂਜੀ, ਤਿੰਨ ਜੀ।
ਲੈ ਬਈ ਘੈਂਟ ਗੱਲਬਾਤ ਕਰਾਤੀ, ਹਜ਼ਾਰ ਦੀਆਂ ਤਿੰਨ ਕੋਟੀਆਂ। ਪਹਿਲਾਂ ਇਹਨਾਂ ਦੀ ਸਕੀਮ ਜਿਹੜੀ ਚੱਲੀ ਜਾਂਦੀ ਸੀ ਹਜ਼ਾਰ ਦੇ ਛੇ ਲੋਅਰ ਟੀ-ਸ਼ਰਟਾਂ ਸਾਰੀਆਂ ਓਕੇ।
ਹਾਂਜੀ, ਉਹ ਜੱਸੀ ਗਗਨ ਥੱਲੇ ਜਾ ਤੂੰ, ਆਪੇ ਹੈਗੇ ਆ।
ਤੇ ਹੋਰ ਲਓ ਜੀ, ਵੈਰਾਈਟੀ ਆਪਾਂ ਦਿਖਾ ਦਿੰਨੇ ਆ, ਵੈਰਾਈਟੀ ਬਹੁਤ।
ਇਹ ਕਰ ਦੂਗਾ ਜੀ ਬੰਦਾ ਹੈਗਾ ਅਟੈਂਡਰ। ਬਾਕੀ ਬੱਚਿਆਂ ਦੀਆਂ ਟੀ-ਸ਼ਰਟਾਂ ਮਿਲ ਜਾਣਗੀਆਂ ਜੀ।
ਹੂੰ ਅੱਛਾ, ਬੱਚੇ ਵਾਲੀ ਵੈਰਾਈਟੀ ਫੁੱਲ ਪਈ ਆਪਣੇ ਕੋਲੇ।
ਆ ਲਓ, ਲੋਰਾਂ ਮਿਲ ਜਾਣਗੀਆਂ ਬੱਚਿਆਂ ਦੀਆਂ, ਦੇਖੋ। ਹਾਂਜੀ ਹਾਂਜੀ, ਲੋ ਟੀ-ਸ਼ਰਟਾਂ ਵਗੈਰਾ, ਲੋਰਾਂ ਵਗੈਰਾ ਬੱਚਿਆਂ ਦਾ ਸਟਾਕ ਹੈ ਤੇ ਇੱਕ ਬੱਚਿਆਂ ਦੇ ਟਰੈਕ ਸੂਟ ਵੀ ਹੈਗੇ ਆਪਣੇ ਕੋਲੇ।
ਆ ਲਓ ਜੀ, ਚੈੱਕ ਕਰੋ। ਇਹ ਇਹਨਾਂ ਦਾ ਰੇਟ ਤਾਂ ਦੱਸ ਜੋ।
ਇਹ ਬੱਚਿਆਂ ਦੀ ਟੀ-ਸ਼ਰਟਾਂ ਹਜ਼ਾਰ ਰੁਪਏ ਦੀਆਂ ਛੇ ਕਰਤੀਆਂ ਜੀ।
ਇਹ ਵੀ ਹਜ਼ਾਰ ਦੀਆਂ ਛੇ ਕਰਤੀਆਂ।
ਹਾਂਜੀ, ਹਜ਼ਾਰ ਰੁਪਏ ਦੀਆਂ ਛੇ ਵੀ ਹੈਗੀਆਂ ਤੇ ਚਾਰ ਵੀ ਹੈਗੀਆਂ ਤੇ ਦੋ ਕੁਆਲਿਟੀਆਂ ਨੇ ਆਪਣੇ ਕੋਲੇ।
ਠੀਕ ਆ, ਚਾਰ ਵੀ ਹੈਗੀਆਂ। ਠੀਕ ਆ, ਓਕੇ। ਤਾਂ ਵੀ ਕੁਆਲਿਟੀਆਂ ਵੀਡੀਓ ਦਾ ਜੇ ਸਾਰਾ ਦਿਨ ਬਣਾਈ ਜਾਵਾਂ, ਮੈਨੂੰ ਲੱਗਦਾ ਸਟਾਕ ਤਾਂ ਵੀ ਨਹੀਂ ਦਿਖਾਇਆ ਜਾਣਾ।
ਆ ਬੱਚਿਆਂ ਦੇ ਟਰੈਕ ਸੂਟ ਹੈਗੇ ਜੀ, ਹਲੋ ਹਜ਼ਾਰ ਰੁਪਏ ਤਿੰਨ ਟਰੈਕ ਸੂਟ ਹੈ ਜੀ।
ਤੇ ਅੱਛਾ, ਬੱਚਿਆਂ ਦੇ ਕਿੰਨੇ ਘੈਂਟ ਲੱਗਦੇ ਆ ਯਾਰ ਤਿੰਨ ਟਰੈਕ ਸੂਟ। ਬਾਈ ਜਵਾਕ ਦਾ ਲੋਅਰ ਲੈਣ ਬਾਈ ਜੋ ਕੱਲਾ ਤਿੰਨ ਸੌ ਦਾ ਦਿੰਦੇ ਨੇ, ਤੇ ਹਜ਼ਾਰ ਦੇ ਤਿੰਨ ਟਰੈਕ ਸੂਟ ਬੱਚਿਆਂ ਵਾਲੇ, ਉਹ ਵੀ ਤਿੰਨ ਸੈੱਟ ਦੇਖੋ, ਚੈੱਕ ਕਰੋ।
ਹਾਂਜੀ ਹਾਂਜੀ, ਤਿੰਨ ਸੈੱਟ ਆਈ ਟਰੈਕ ਸੂਟ ਹਜ਼ਾਰ ਰੁਪਏ ਦੇ ਬੱਚਿਆਂ ਦੇ। ਹਾਂਜੀ,
ਤੇ ਘੈਂਟ ਗੱਲਬਾਤ ਆ, ਰੰਗ ਬਰੰਗ ਇਹਨਾਂ 'ਚ ਵਾਧੂ ਮਿਲ ਜਾਣਗੇ, ਕੋਈ ਦਿੱਕਤ ਨਹੀਂ ਹੈਗੀ।
ਬਾਕੀ ਆ ਕੋਟੀਆਂ ਦੀ ਵੈਰਾਈਟੀ ਹੋਰ ਵੀ ਬਹੁਤ ਪਈ ਹੈ ਜੀ।
ਤੇ ਲੈ
ਆ ਲਓ, ਹਜ਼ਾਰ ਰੁਪਏ ਤਿੰਨ ਚ ਬਹੁਤ ਡਿਜ਼ਾਈਨ ਪਏ ਆ।
ਅੱਛਾ ਅੱਛਾ, ਇਹ ਕੋਟੀਆਂ ਨਵੇਂ, ਓਏ ਹੋਏ, ਆਹ ਦੇਖੋ ਕੱਪੜਾ, ਹਜ਼ਾਰ ਰੁਪਏ ਦੇ ਤਿੰਨ ਆਰਟੀਕਲ ਚੈੱਕ ਕਰੋ।
ਸਟਾਫ ਸਾਰਾ ਪੂਰਾ ਘੈਂਟ ਸਟਾਫ ਹੋਊਗਾ ਜੀ। ਹਾਂਜੀ ਹਾਂਜੀ, ਆ ਜਾਕਟਾਂ ਬਾਈ। ਦੋ ਗੱਲਾਂ ਨੇ ਗਰਗ ਸਾਹਿਬ ਇਹਦੇ ਚ, ਜਿਹੜਾ ਵੀ ਰੇਟ ਘਟਾਉਣ ਦਾ ਕਾਰਨ ਕੀ ਹੈ, ਇੱਕ ਤਾਂ ਆਪਣੇ ਕੋਲੇ ਮਾਲ ਨਹੀਂ ਸਾਂਭ ਰਿਹਾ, ਲੱਗ ਨਹੀਂ ਰਿਹਾ ਖਾਨੇ 'ਚ।
ਹਾਂਜੀ, ਹੂੰ ਠੀਕ ਆ, ਪੂਰਾ ਜਿਹਾ ਐ ਹੋ ਜਾਊਗਾ ਕਿ ਚੱਲ ਇੱਕ ਵਾਰੀ ਪੂਰਾ ਜਿਹਾ।
ਹਾਂ ਵੀ ਆਹ ਬਣਾਇਆ ਸੀ ਬੈਠਣ ਵਾਸਤੇ, ਇਹ ਵੀ ਭਰਤਾ ਪੂਰਾ, ਵੀ ਇਹਦੇ ਨਾਲ ਮਾਲ ਹਲਕਾ ਹੋ ਜਾਊਗਾ, ਲੋਕਾਂ ਦੇ ਫਾਇਦੇ ਹੋ ਜਾਣਗੇ, ਸਾਡਾ ਮਾਲ ਹਲਕਾ ਹੋ ਜਾਊ।
ਅੱਛਾ, ਦਫ਼ਤਰ ਬਣਾਇਆ ਸੀ ਇਹ। ਠੀਕ ਆ, ਲੈ ਬਈ, ਤੇ ਐਡਵਾਂਸ ਦੇ ਵਿੱਚ ਲੈ ਜਾਓ, ਸਰਦੀ ਪੰਦਰਾਂ ਕੁ ਦਿਨ ਰਹਿੰਦੇ ਨੇ, ਆਹ ਕੋਟੀਆਂ ਕਾਟੀਆਂ ਨਿਬੜ ਜਾਣਗੀਆਂ, ਫਟਾਫਟ ਲੈ ਜਾਓ। ਹਜ਼ਾਰ ਦੀਆਂ ਤਿੰਨ ਦੇਖੋ ਟੌਪ ਦੇ ਆਰਟੀਕਲ,
ਆਹ ਪੱਚੀ ਸੌ ਰੁਪਏ ਤਿੰਨ ਜਾਕਟਾਂ ਜੀ, ਪੂਰੀਆਂ ਘੈਂਟ ਵਾਲੀਆਂ ਜਾਕਟਾਂ।
ਪੱਚੀ ਸੌ ਦੀਆਂ ਤਿੰਨ ਬਈ, ਅੱਠ ਸੌ ਦੀ ਰਹਿ ਗਈ ਹਨਾ।
ਹਾਂਜੀ ਹਾਂਜੀ
ਤੇ ਆਹ ਚੈੱਕ ਕਰ ਲਓ ਬਈ, ਪੂਰੀ ਘੈਂਟ, ਪੂਰੀ ਹੈਵੀ ਦੇ ਵਿੱਚ ਆ ਪੱਚੀ ਸੌ ਦੀਆਂ ਤਿੰਨ ਜੈਕਟਾਂ।
ਹਾਂਜੀ ਹਾਂਜੀ ਹਾਂਜੀ, ਆ ਲਓ ਜੀ, ਆ ਲਓ, ਚੱਕ ਲਓ।
ਆਪਣਾ ਸੀਨ ਉਹੀ ਚੱਲਦਾ ਰਹਿੰਦਾ ਕਨਸੈਪਟ ਕਿ ਤਿੰਨ ਛੇ ਤਿੰਨ ਛੇ।
ਸੀਨ ਉਹੀ। ਹਾਂ ਬਾਈ, ਦੁਕਾਨ ਬਣਾਈ ਸੀ ਨਵੀਂ, ਅਗਲਾ ਕਹੂਗਾ ਦੁਕਾਨ ਬਣਾਉਣ ਤੋਂ ਬਾਅਦ ਲਾਈਟਾਂ ਲਾਤੀਆਂ, ਰੰਗ ਕਰਤਾ, ਰੇਟ ਵਧਾਤਾ, ਆਪਾਂ ਘਟਾਇਆ ਰੇਟ।
ਹਾਂ, ਆ ਰੇਟ ਮੈਂ ਉਹੀ ਦੇਖੀ ਨਾ, ਪਹਿਲਾਂ ਟਰੈਕ ਸੂਟ ਪੰਦਰਾਂ ਸੌ ਦੇ ਤਿੰਨ ਸੀ, ਹੁਣ ਨਵੇਂ ਸ਼ੋਰੂਮ ਤੇ ਬਈ ਖਰਚਾ ਵੀ ਇੰਨਾ ਇੰਨਾ ਸਟਾਫ।
ਪਹਿਲੀ ਵਾਰੀ ਹੋਇਆ ਵੀ ਕੋਈ ਧਮਾਕਾ ਵੀ ਰੇਟ ਘਟਾਤਾ। ਹਾਂਜੀ ਹਾਂਜੀ, ਜਾਕਟਾਂ ਵੀ ਪੰਦਰਾਂ ਸੌ ਦੀ ਤਿੰਨ ਸੀ ਪਿਛਲੇ ਸਾਲ, ਐਤਕੀ ਹਜ਼ਾਰ ਦੇ ਤਿੰਨ ਕਰਤੇ ਬਾਈ।
ਹਾਂ, ਆ ਜੈਕਟ ਜਿਹੜੀ, ਵਾਹ ਜੀ ਵਾਹ।
ਲੋਕ ਵਧਾਉਂਦੇ ਆ, ਆਪਾਂ ਘਟਾਇਆਗਾ।
ਤੇ ਵੀਡੀਓ ਨੂੰ ਬਣਦਾ ਸ਼ੇਅਰ ਕਰਨਾ ਬਾਈ, ਵੱਧ ਤੋਂ ਵੱਧ ਆਪਦੇ ਯਾਰਾਂ ਮਿੱਤਰਾਂ ਦੋਸਤਾਂ 'ਚ ਸ਼ੇਅਰ ਕਰੋ। ਤੇ ਕੀ ਦਿਖਾ ਰਹੇ ਸੀ ਬਾਈ, ਉਧਰ ਦਿਖਾਇਓ।
ਤੇ ਇੱਕ ਇੱਕ ਗੱਲ ਹੋਰ ਆ ਵੀ ਜਿਹੜਾ ਵੀ ਬਾਈ ਗਰਗ ਸਾਹਿਬ ਦੀ ਵੀਡੀਓ ਸ਼ੇਅਰ ਕਰਕੇ ਆਊਗਾ, ਸਕਰੀਨਸ਼ਾਟ ਦਿਖਾਊਗਾ, ਦੋ ਹਜ਼ਾਰ ਰੁਪਏ ਦੀ ਸ਼ਾਪਿੰਗ ਕਰ ਲਈ, ਇੱਕ ਟੀ-ਸ਼ਰਟ ਜਮਾ ਫ੍ਰੀ ਦੇ ਦਾਂਗੇ।
ਹੂੰ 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 ਲੈ ਜਿਹੜੀ ਮਰਜੀ ਲੈ ਬਈ, ਟੀ-ਸ਼ਰਟ ਲੈ ਲਿਓ, ਆ ਕੇ ਦਿਖਾ ਦਿਓ ਕਿ GARG RAMPURA ਦੀ ਵੀਡੀਓ ਸ਼ੇਅਰ ਕੀਤੀ ਆ, ਇੰਨਾ ਹੀ ਮਾਣ ਸਨਮਾਨ ਵਾਧੂ ਹੁੰਦਾ।
ਬਾ ਵੀਡੀਓ ਸ਼ੇਅਰ ਕਰਕੇ ਆ ਜਾਓ ਇਹਨਾਂ ਦੀ ਆਈਡੀ ਤੋਂ। ਹਾਂਜੀ ਹਾਂਜੀ, ਨਹੀਂ ਠੀਕ ਹੈ। ਤੇ ਇਹ ਸਾਰੀਆਂ ਜਾਕਟਾਂ ਆ ਗਈਆਂ ਜੀ, ਲੋ ਹਾਫ ਬਾਜੂ ਜਾਕਟਾਂ ਆ ਗਈਆਂ, ਹਜ਼ਾਰ ਦੀ ਤਿੰਨ ਚ ਵੀ ਹੈ, ਪੰਦਰਾਂ ਸੌ ਤਿੰਨ।
ਤੇ ਆਹ ਕੀ ਵੈਰਾਈਟੀ ਸੀ, ਆ ਵੀ ਦਿਖਾ ਦਿਓ ਚੱਕ ਕੇ। ਅੱਛਾ ਠੀਕ, ਇਹ ਵੀ ਹਜ਼ਾਰ ਦੀਆਂ ਤਿੰਨ ਤੇ ਪੰਦਰਾਂ ਸੌ ਦੀਆਂ ਤਿੰਨ ਚ।
ਹਾਂਜੀ, ਹਜ਼ਾਰ ਦੇ ਤਿੰਨ। ਹਾਂਜੀ, ਸਟਾਕ ਬਾਈ ਬਹੁਤ ਹੈ, ਸਟਾਕ ਹਲਕਾ ਕਰਨਾ ਆਪਾਂ ਤਾਂ ਕਰਕੇ ਐ ਨਹੀਂ।
ਓਏ ਹੋਏ, ਸਟਾਕ ਬਹੁਤ ਆ, ਚੈੱਕ ਕਰੋ। ਸਾਹ ਦਵਾਉਣਾ ਕਹਿੰਦੇ ਸ਼ੋਰੂਮ ਭਰ ਜ਼ਿਆਦਾ ਗਿਆ, ਹੁਣ ਸਾਹ ਦਵਾਉਣਾਗਾ। ਤੇ ਬਾਈ ਇੱਕ ਗੱਲ ਇਹਨਾਂ ਦੀ ਮੈਂ ਦੇਖੀ ਆ, ਜਦੋਂ ਦੇ ਵੀ ਇਹਨਾਂ ਨੇ ਕੰਮ ਕੀਤਾ ਜਾਂ ਆਪਾਂ ਵੀਡੀਓ ਪਾਈਆਂ ਹਨਾ, ਇੱਕ ਚੀਜ਼ ਮੈਂ ਦੇਖੀ ਹੈਗੀ ਕਿ ਕਸਟਮਰ ਕਈ ਵਾਰੀ ਕਹਿੰਦੇ ਕਿ ਜੀ ਲਿਮਟਿਡ ਆ, ਦੁਕਾਨਦਾਰ ਕਹਿ ਦਿੰਦਾ ਕਿ ਲਿਮਟਿਡ ਆ, ਲਿਮਟਿਡ ਵਾਲਾ ਤਾਂ ਕੋਈ ਸੌਦਾ ਹੀ ਨਹੀਂ, ਅਨਲਿਮਟਿਡ ਆ।
ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਅਨਲਿਮਟਿਡ ਹੀ ਹੈ। ਇੱਕ ਤੁਹਾਡੀ ਵੀਡੀਓ ਰਾਹੀਂ ਆਪਾਂ ਹੋਰ ਕਹਿ ਰਹੇ ਹਾਂ, ਆਪਾਂ ਨੂੰ ਸਟਾਫ ਦੀ ਲੋੜ ਹੈ ਚਾਰ ਪੰਜ ਮੁੰਡਿਆਂ ਦੀ, ਵਧੀਆ ਕੋਈ ਰਾਮਪੁਰੇ ਦੇ ਲੋਕਲ ਮੁੰਡੇ ਹੋਣ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਜੀ।
ਹੂੰ ਠੀਕ ਹੈ ਜੀ, ਲੋਕਲ ਹੋਣਾ। ਲੈ ਬਈ, ਜੈਨੂਅਨ ਬੰਦੇ ਹੋਣ, ਕੰਮ ਕਰਨ ਵਾਲੇ ਇੰਟਰਸਟਿਡ ਹੋਣ, ਲੱਗ ਜਾਣ, ਤੇ ਜਿਵੇਂ ਜਿਵੇਂ ਕੰਮ ਸਿੱਖੀ ਜਾਣਗੇ ਐਕਸਪੀਰੀਅੰਸ ਵਧੀ ਜਾਊਗਾ, ਉਵੇਂ ਜਿਵੇਂ ਫਿਰ ਉਹਨਾਂ ਦਾ ਮਾਨ ਸਨਮਾਨ ਵੀ ਵਧੂਗਾ ਨਾ।
ਹਾਂਜੀ ਹਾਂਜੀ, ਮਾਨ ਸਨਮਾਨ ਪਰ ਹਾਂ, ਰਾਮਪੁਰੇ ਦੇ ਬੰਦਿਆਂ ਦੀ ਖਾਸ ਵੀਡੀਓ, ਰਾਮਪੁਰੇ ਦੇ ਬੰਦੇ ਚਾਹੀਦੇ, ਕਿਉਂਕਿ ਲੋਕਲ ਬੰਦਾ ਅਸੀਂ ਲੇਟ ਫੇਟ ਹੋਏ ਨੇ।
ਚਾਰ ਪੰਜ ਮੁੰਡਿਆਂ ਦੀ ਲੋੜ ਆ। ਹਾਂ, ਲੋਕਲ ਹੋਣ, ਕਿਉਂਕਿ ਸ਼ਾਮ ਨੂੰ ਲੇਟ ਫੇਟ ਹੋ ਜਾਂਦਾ ਸਾਂਭਾ ਸੰਭਾਲ ਚ।
ਹਾਂਜੀ ਹਾਂਜੀ,
ਤੇ ਕੰਮ ਕਰਨ ਦੇ ਇੰਟਰਸਟਿਡ ਹੋਣ।
ਇੱਕ ਬੇਨਤੀ ਹੋਰ ਕਰਨ ਜਾ ਰਹੇ ਹਾਂ ਬਾਈ, ਆਪਣੀ ਦੁਕਾਨ ਦੇ ਕੋਲੇ ਕੋਈ ਚਾਹ ਪਾਣੀ ਵਾਲਾ ਬੰਦਾ ਕੋਈ ਅੱਡਾ ਲਾਉਣਾ ਚਾਹੁੰਦਾ ਹੋਵੇ, ਉਹ ਵੀ ਆ ਕੇ ਲਾ ਸਕਦਾਗਾ, ਠੀਕ ਹੈ।
ਹੂੰ ਠੀਕ ਆ। ਲੈ ਬਈ, ਇਹਨਾਂ ਦੇ ਬਾਰ ਦੇ ਵਿੱਚ ਤੁਸੀਂ ਕੋਈ ਅੱਡਾ ਲਾਉਣਾ ਚਾਹ ਪਾਣੀ ਦਾ, ਹੁਣ ਤਾਂ ਸਰਦੀ 'ਚ ਤਾਂ ਚਾਹ ਲੱਗੂਗਾ, ਚਾਹ ਬ੍ਰੈਡ ਤੇ ਪਕੌੜੇ ਦਾ ਕੋਈ ਛੋਟਾ ਮੋਟਾ ਅੱਡਾ ਲਾਉਣਾ ਤਾਂ ਆਪਦੀ ਜਗ੍ਹਾ ਬਣਾ ਲਓ ਫ੍ਰੀ ਆਫ ਕਾਸਟ, ਕੋਈ ਲੱਗਣ ਦਾ ਖਰਚਾ ਨਹੀਂ, ਕੋਈ ਸੌ ਦੋ ਸੌ ਬਈ ਲੈਂਦੇ ਆ ਬੈਠਣ ਦੇ, ਕੋਈ ਖਰਚਾ ਨਹੀਂ, ਆ ਕੇ ਅੱਡਾ ਲਾ ਲਿਓ।
ਹਾਂਜੀ ਹਾਂਜੀ। ਕੋਈ ਆਪਦੀ ਜਗ੍ਹਾ ਬਣਾ ਕੇ ਸਿਸਟਮ ਦੇ ਨਾਲ ਬਾਜ਼ਾਰ। ਹਾਂਜੀ ਹਾਂ ਹਾਂ
ਤੇ ਜਿਹੜਾ ਵੀ ਇਹਨਾਂ ਦੀ ਸਾਰੀ ਦੁਕਾਨ ਦੇ ਉੱਤੇ ਕਸਟਮਰਾਂ ਨੂੰ ਖਵਾਉਂਦੇ ਆ ਸਾਰਾ ਦਿਨ ਹਨਾ, ਚਾਹ ਠੰਡਾ ਪਿਆਉਂਦੇ ਆ, ਉਹ ਤੁਹਾਡੇ ਕੋਲ ਸੇਲ ਵਾਧੂ ਹੋ ਜੂਗੀ।
ਹਾਂਜੀ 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 ਹਾਂਜੀ
ਜਿਹੜਾ ਇਹ ਮੇਰਾ ਗਰੀਬ ਭਰਾ ਕੋਈ ਕਰਨਾ ਚਾਹੁੰਦਾ ਕੰਮ ਜ਼ਰੂਰਤਮੰਦ ਆ, ਉਹ ਕਰ ਸਕਦਾ ਇਹਨਾਂ ਦੇ ਬਾਹਰ ਚ ਆ ਕੇ, ਲੋਕਲ RAMPURA ਫੂਲ ਦਾ।
ਹਾਂਜੀ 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 ਹਾਂਜੀ
ਤੇ ਹੁਣ ਆਪਾਂ ਇਸ ਤੋਂ ਬਾਅਦ ਬਈ ਗਰਾਊਂਡ ਫਲੋਰ ਤੇ ਚੱਲਦੇ ਆ। ਫਸਟ ਫਲੋਰ ਦਾ ਸੀਨ ਸੀਗਾ, ਹੁਣ ਚੱਲਦੇ ਆਪਾਂ ਗਰਾਊਂਡ ਫਲੋਰ ਦੇ ਉੱਤੇ।
ਹਾਂਜੀ।
ਹਾਂਜੀ, ਉਸ ਤੋਂ ਬਾਅਦ ਕੀ ਦਿਖਾਉਣੇ ਹੋ?
ਹਜ਼ਾਰ ਰੁਪਏ ਦੀਆਂ ਤਿੰਨ ਪੈਂਟਾਂ ਜੀ ਫਾਰਮਲ।
ਅੱਛਾ, ਫਾਰਮਲ ਦੀਆਂ ਤੇ ਵੈਰਾਈਟੀ ਬਹੁਤ ਲੱਗੀ ਪਈ ਆ ਬਾਈ, ਆਹ ਲਓ ਚੈੱਕ ਕਰ ਲਓ।
ਹਾਂਜੀ ਹਾਂਜੀ। ਹਲੋ, ਵੈਰਾਈਟੀ ਬਹੁਤ ਆ ਵੀਰੇ, ਪਲੇਨ ਸ਼ਰਟਾਂ ਵੀ ਹੈਗੀਆਂ ਨੇ ਤੇ ਫਾਰਮਲ ਸ਼ਰਟਾਂ, ਵਧੀਆ ਸ਼ਰਟਾਂ ਵੀ ਹੈਗੀਆਂ।
ਠੀਕ ਹੈ ਜੀ।
ਹਜ਼ਾਰ ਰੁਪਏ ਦੀ ਤਿੰਨ।
ਹੂੰ
ਇੱਧਰ ਸਾਰੇ ਜਿਹੜਾ ਮੂਹਰੇ ਸਿਸਟਮ ਹੈ ਹਜ਼ਾਰ ਰੁਪਏ ਦੇ ਤਿੰਨ ਵਾਲੇ ਹੀ ਹੈ ਜੀ,
ਠੀਕ ਹੈ ਜੀ। ਆਹ ਲਓ ਚੈੱਕ ਕਰ ਲਓ, ਫਾਰਮਲ ਪੈਂਟਾਂ ਹਜ਼ਾਰ ਦੀਆਂ ਤਿੰਨ ਤੇ ਨਾਲ ਸ਼ਰਟਾਂ ਵੀ ਤਿੰਨ ਵਿੱਚੇ।
ਤਿੰਨ। ਤੇ ਸ਼ਰਟਾਂ ਵੀ, ਹਾਂ, ਪਲੇਨ ਸ਼ਰਟਾਂ ਵੀ ਮਿਲ ਜਾਣਗੀਆਂ ਜੇ ਆਫਿਸ ਵਾਸਤੇ ਜਿਵੇਂ ਯੂਜ਼ ਕਰਨੀਆਂ ਨੇ।
ਠੀਕ ਹੈ ਜੀ। ਹੂੰ
ਪਲੇਨ ਸ਼ਰਟਾਂ ਦੇ ਕਲਰ ਬਹੁਤ ਨੇ, ਗਰਮੀ ਵਾਲਾ ਸਾਰਾ ਲਾਈਟ ਚਾਰਟ ਹੈ ਜੀ। ਹਜ਼ਾਰ ਰੁਪਏ ਦੀ ਤਿੰਨ, ਹਜ਼ਾਰ ਰੁਪਏ ਦੀ ਤਿੰਨ।
ਇਹ ਵੀ ਹਜ਼ਾਰ ਦੀਆਂ ਤਿੰਨ। ਲਓ ਜੀ। ਨਹੀਂ, ਮੈਨੂੰ ਐ ਦੱਸੋ, ਕੋਈ ਗਲਤ ਫਹਿਮੀ ਹੋਈ ਆ ਤੁਹਾਨੂੰ?
ਆ ਜਿੰਨਾ ਵੀ ਸਮਾਨ ਕੋਈ ਨਹੀਂ, ਜਿੰਨਾ ਵੀ ਸਮਾਨ ਪਿਆ ਬਾਈ, ਸ਼ਰਟਾਂ, ਟੀ ਸ਼ਰਟਾਂ, ਲੋਰਾਂ ਹਜ਼ਾਰ ਰੁਪਏ ਦੀਆਂ ਛੇ ਹੀ ਕਰਤੀਆਂ ਬਾਈ, ਜਿਹੜਾ ਮਰਜ਼ੀ ਚੱਕ ਲਓ ਇਹਨਾਂ ਚੋਂ ਆ ਕੇ
ਦੱਸੋ ਦੱਸੋ ਦੱਸੋ। ਹਾਂ, ਅੱਛਾ ਅੱਛਾ, ਜਿਹੜਾ ਮਰਜ਼ੀ ਕੋਈ ਲੈ ਜਾ। ਨਹੀਂ, ਇੱਕ ਮਿੰਟ, ਮੈਨੂੰ ਲੱਗਦਾ ਤੁਹਾਨੂੰ ਕੋਈ ਗਲਤ ਫਹਿਮੀ ਹੋ ਗਈ, ਆਹ ਸ਼ਰਟਾਂ ਨਹੀਂ ਹੋਣੀਆਂ ਇਹਦੇ ਵਿੱਚ ਛੇ ਦੇ ਵਿੱਚ।
ਬਾਈ। ਬਸ ਐ ਸਮਝ ਲਓ ਵੀ ਨੀਂਦਰ 'ਚ ਵੀ ਕਿਹਾ ਜਾਂਦਾ, ਪਰ ਦੇ ਦਾਂਗੇ, ਕੋਈ ਗੱਲ ਨਹੀਂ, ਨੀਂਦ ਨਹੀਂ ਪੂਰੀ ਹੁੰਦੀ ਰਾਤ ਨੂੰ, ਠੀਕ ਹੈ।
ਨਹੀਂ, ਇਹਨਾਂ ਕੋਲ ਕਨਸੈਪਟ ਹੀ ਤਿੰਨ ਦਾ ਛੇ ਦਾ, ਤਿੰਨ ਛੇ ਤਿੰਨ ਛੇ, ਹਜ਼ਾਰ ਦੀਆਂ ਤਿੰਨ ਜੈਕਟਾਂ ਹੋ ਪਈਆਂ ਨਾ ਉੱਪਰ ਆਪਣੇ ਕੋਲੇ।
ਹਾਂ ਹਲੋ, ਆ ਸ਼ਰਟਾਂ ਪੂਰੀਆਂ ਨਵੀਆਂ ਹੋਣਗੀਆਂ ਬਾਈ।
ਤੇ
ਇੱਕ ਬਸ ਇੱਕੋ ਹੀ ਗੱਲ ਕਹਿੰਦੇ ਅਸੀਂ, ਇੱਕੋ ਹੀ ਬੇਨਤੀ ਕਰਦੇ ਵੀ ਅਸੀਂ ਐਕਸਪੋਰਟ ਦਾ ਮਾਲ ਨਹੀਂ ਵੇਚਦੇ, ਅਸੀਂ ਨਵਾਂ ਸਮਾਨ ਵੇਚਦੇ ਆ ਵੀਰੇ।
ਕਈ ਵਾਰੀ ਵੀਰ ਨਾ ਘੱਟ ਰੇਟ ਘੱਟ ਰੇਟ ਸੁਣ ਕੇ,
ਹਾਂ, ਆ ਦੇਖੋ ਟੈਗ ਲੱਗੇ ਹੋਏ ਨੇ ਸਾਰੇ ਨਵੇਂ, ਲੁਧਿਆਣੇ ਦਾ ਮਾਲ ਹੁੰਦਾ ਵੀਰੇ ਸਾਰਾ, ਦਿੱਲੀ ਤੇ ਲੁਧਿਆਣੇ ਦਾ ਫਰੈਸ਼ ਮਾਲ ਹੁੰਦਾਗਾ, ਜਮਾ ਜਮਾ ਫਰੈਸ਼ ਮਾਲ ਹੁੰਦਾਗਾ ਮਾਲ ਬਾਈ।
ਹਾਂ ਕਈ ਆਹ ਦੇਖੋ ਟੈਗ ਲੱਗੇ ਹੋਏ ਨੇ, ਕਈ ਵਾਰੀ ਨਾ ਕਈ ਵਾਰੀ ਰੇਟ ਸੁਣ ਕੇ ਤੇ ਹੂੰ ਹਾਂ ਸਾਰਾ ਖਿੱਲਰ ਜਾਂਦਾ ਹੈਗਾ।
ਐ ਹੁੰਦਾਗਾ, ਐ ਦਿਖਾ ਦਿਓ, ਪੰਨੀ ਚ ਮਾਲ ਪੈਕ ਹੋ ਕੇ ਆਉਂਦਾਗਾ, ਪਰ ਜਦੋਂ ਇੱਥੇ ਖੁੱਲ ਜੇ ਦੁਬਾਰਾ ਲਫਾਫਾ ਨਹੀਂ ਲੱਗਦਾ ਜੀ।
ਆਹ ਚੈੱਕ ਕਰ ਲਓ, ਹਜ਼ਾਰ ਦੀਆਂ ਛੇ ਸ਼ਰਟਾਂ ਬਈ, ਹਜ਼ਾਰ ਦੀਆਂ ਛੇ ਟੀ-ਸ਼ਰਟਾਂ, ਹਜ਼ਾਰ ਦੇ ਛੇ ਲੋਅਰ ਤੇ ਲੈ ਬਈ ਮੇਲਾ ਲੱਗਿਆ ਹੋਇਆ, ਹਜ਼ਾਰ ਦੀਆਂ ਤਿੰਨ ਜੈਕਟਾਂ ਹਨਾ।
ਹਾਂ, ਆ ਚੈੱਕ ਕਰ, ਐ ਲਫਾਫਿਆਂ 'ਚ ਪੈਕਿੰਗ ਹੋ ਕੇ ਆਉਂਦੀ ਹੈ ਜੀ। ਛੇ ਲੋਰਾਂ ਜੀ, ਮੇਲਾ ਪੂਰਾ ਤਕੜਾ ਲੱਗਿਆ ਹੋਇਆ ਬਾਈ, ਲੁੱਟ ਲਓ ਮੇਲਾ ਜਾਕਟਾਂ। ਤੇ ਇੱਕ ਜੀਨ ਦੀਆਂ ਪੈਂਟਾਂ ਦਿਖਾਉਂਦੇ ਹੁਣ ਘੈਂਟ ਪੂਰੀਆਂ ਸਿਰਾ ਜਮਾ।
ਤੇ ਹੂੰ
ਆ ਲਓ, ਪੰਦਰਾਂ ਸੌ ਰੁਪਏ ਦੀਆਂ ਤਿੰਨ ਜੀ।
ਨਵੇਂ ਆਰਟੀਕਲ ਆ ਲੈ ਬਈ, ਚੈੱਕ ਕਰ ਲਓ ਤੇ ਪੂਰੀ ਘੈਂਟ ਗੱਲਬਾਤ ਆ।
ਆ ਚੈੱਕ ਕਰੋ ਆਰਟੀਕਲ,
ਦੇਖੋ ਸਾਰੀਆਂ ਫਸਟ ਦੀਆਂ ਨੇ, ਆ ਚੈੱਕ ਕਰੋ।
ਆ ਲਓ, ਵੈਰਾਈਟੀ ਬਹੁਤ ਆ ਬਾਈ, ਇਕੱਲੀ ਐ ਨਹੀਂ ਹੋਊਗਾ ਵੀ ਸੇਲ ਦੇ ਰੇਟ ਹੋਣਗੇ ਤਾਂ ਸੇਲ ਵਾਲਾ ਮਾਲ ਹੋਊਗਾ ਵੀਰੇ, ਕੁਆਲਟੀਆਂ ਪੂਰੀ।
ਤੇ ਹਜ਼ਾਰ ਪੰਦਰਾਂ ਸੌ ਦੀਆਂ ਤਿੰਨ, ਤਿੰਨ ਛੇ ਤਿੰਨ ਛੇ, ਇਸ ਤਰ੍ਹਾਂ ਹੀ ਕਨਸੈਪਟ ਆ ਸਾਰਾ।
ਆ ਲਓ, ਆ ਕਾਰਗੋ ਆ ਗਈਆਂ ਜੀ,
ਆ ਦੇਖੋ ਚੈੱਕ ਕਰੋ ਵੈਰਾਈਟੀ। ਆ ਲਓ ਜੀ, ਇਹ ਵੀ ਵਿੱਚ ਆ।
ਕਾਰਗੋ ਪੰਦਰਾਂ ਸੌ ਰੁਪਏ ਤਿੰਨ ਸਾਰੀਆਂ, ਪੰਦਰਾਂ ਸੌ, ਹਾਂ ਪੰਦਰਾਂ ਸੌ ਤਿੰਨ, ਹਾਂਜੀ ਪੰਦਰਾਂ ਸੌ ਤਿੰਨ।
ਅੱਛਾ, ਇਹ ਵੀ ਵਿੱਚ ਪੰਦਰਾਂ ਸੌ ਦੀਆਂ ਤਿੰਨ। ਤੇ ਕਈ ਵਾਰੀ ਕੋਈ ਐਂਦਾ ਨਹੀਂ ਕਿ ਕਾਰਗੋ ਲੈਣੀਆਂ ਜ਼ਰੂਰੀ ਆ, ਦੋ ਜੀਨਾਂ ਇੱਕ ਕਾਰਗੋ ਲੈ ਲਓ।
ਕੋਈ ਕੁਝ ਵੀ ਕੁਝ ਵੀ ਲਿਆ ਸਕਦਾ ਜੀ, ਕੁਝ ਵੀ ਲਿਆ ਸਕਦਾ।
ਠੀਕ ਆ, ਜਿਹੜਾ ਮਰਜ਼ੀ ਲੈ ਲਿਆ। ਆ ਲਓ ਚੈੱਕ ਕਰੋ, ਆ ਇਹਦੀ ਬੜੀ ਡਿਮਾਂਡ ਆ, ਬਲੈਕ ਜੈਡ ਬਲੈਕ ਦੀ।
ਹਾਂਜੀ ਹਾਂਜੀ। ਆ ਚੈੱਕ ਕਰੋ,
ਆ ਚੈੱਕ ਕਰੋ, ਆ ਲਓ ਪੂਰੀ ਘੈਂਟ ਗੱਲਬਾਤ, ਕਟੀ ਬੜੀ ਵੀ ਆ ਗਈ, ਜੈਡ ਬਲੈਕ ਆ ਗਈ।
ਆ ਲਓ ਕਟਿੰਗ ਫਟੀ ਪੈਂਟ ਆ ਲਓ ਜੀ, ਜੀ ਮਰਜੀ ਸਾਰੇ ਬੋਟਮ ਮਿਲਣਗੇ ਆਪਣੇ ਕੋਲੇ, ਨੈਰੋ ਬੋਟਮ ਵੀ ਹੈ, ਸਟ੍ਰੇਟ ਬੋਟਮ ਵੀ ਹੈ ਜੀ, ਹਰ ਤਰ੍ਹਾਂ ਦੇ ਬੋਟਮ ਮਿਲਣਗੇ ਜੀ, ਜਿਹੋ ਜੀ ਮਰਜ਼ੀ ਵੈਰਾਈਟੀ ਲੈ ਲਓ।
ਹੂੰ ਠੀਕ ਆ।
ਤੇ ਜੇ ਟੀ-ਸ਼ਰਟ ਕੋਈ ਜ਼ਿਆਦਾ ਵਧੀਆ ਲੈਣਾ ਚਾਹੁੰਦੇ ਹੋ, ਹਜ਼ਾਰ ਰੁਪਏ ਦੀਆਂ ਤਿੰਨ ਵੀ ਹੈਗੀਆਂ ਜੀ, ਆ ਲਓ, ਪੂਰੀ ਓਕੇ ਰਿਪੋਰਟ ਹੈ ਜੀ।
ਹੂੰ ਲੈ ਵੀ ਕੁਆਲਿਟੀ ਸਾਰੀ ਪਈ ਆ ਤੇ ਵਧੀਆ।
ਆ ਲਓ,
ਇਹ ਵੀ ਨਹੀਂ ਹੈਗਾ ਕਿ ਇਹ ਹਜ਼ਾਰ ਦੀਆਂ ਤਿੰਨ ਦਿਖਾਤੀਆਂ ਤਾਂ ਛੇ ਵਾਲੀਆਂ ਮਾੜੀਆਂ ਹੋਣਗੀਆਂ, ਉਹ ਵੀ ਪੂਰੀਆਂ ਟੌਪ ਦੀਆਂ ਨੇ। ਆ ਲਓ ਜੀ ਚੈੱਕ ਕਰ ਲਓ।
ਉਹ ਤਿੰਨ ਸੌ ਦੀ ਟੀ-ਸ਼ਰਟ ਮਿਲਦੀ ਹੈ ਜਿਹੜੀ ਹਜ਼ਾਰ ਦੀ ਛੇ ਦਿੰਦੇ ਜੀ, ਇਹ ਪੰਜ ਸੌ ਦੀ ਮਿਲਦੀ ਹੈ ਜੀ।
ਤੇ ਹਾਂ, ਇਹ ਪੰਜ ਸੌ ਦੀ ਮਿਲੂਗੀ। ਆ ਕੱਪੜਾ ਬਈ ਪੂਰੀ ਘੈਂਟ ਗੱਲਬਾਤ ਹੈਗੀ।
ਰੇਟ ਜਮਾ ਨਾਰਮਲ ਹੋਊਗਾ ਜੀ।
ਤੇ ਇਹ ਮਿਲੂਗੀ ਹਜ਼ਾਰ ਦੀਆਂ ਤਿੰਨ।
ਆ ਲਓ, ਹਜ਼ਾਰ ਦੀਆਂ ਤਿੰਨ ਜੀ। ਆ ਲਓ, ਡਿਜ਼ਾਈਨ, ਕਲਰ, ਵੈਰਾਈਟੀ, ਗੋਲ ਗਲਾ, ਕਾਲਰ, ਸਾਰੇ ਹਰ ਤਰ੍ਹਾਂ ਦੀ ਵੈਰਾਈਟੀ ਹੋਊਗੀ।
ਲਓ ਜੀ, ਠੀਕ ਹੈ ਜੀ। ਹੂੰ ਤੇ ਇੱਕ ਵਾਰੀ ਮਾੜੀ ਜਿਹੀ ਲੋਕੇਸ਼ਨ ਦੱਸ ਦਿਓ, ਤਾਂ ਵੀਡੀਓ ਲਗਭਗ ਪੂਰੀ ਹੈਗੀ।
ਲੋਕੇਸ਼ਨ ਆਪਣੀ RAMPURA ਫੂਲ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਹੂੰ
ਜਦੋਂ ਵੀ ਕਿਤੋਂ ਵੀ ਆਉਣਾ, ਬੱਸ ਸਟੈਂਡ ਤੋਂ ਆਓਗੇ, ਬੱਸ ਸਟੈਂਡ ਤੋਂ ਬਾਲਮੀਕ ਚੌਂਕ ਆਊਗਾ ਜੀ।
ਠੀਕ ਆ।
ਗਾਂਧੀ ਸਵੀਟ ਹਾਊਸ ਵਾਲਾ ਰੋਡ ਹੈ ਜੀ, ਸਾਹਮਣੇ ਡੱਗੀ ਸਕੂਲ ਹੈ ਤੇ ਭਾਰਤੀ ਮਾਡਲ ਵੀ ਵੱਜਦਾ ਜੀ।
ਡੱਗੀ ਸਕੂਲ ਤੇ ਭਾਰਤੀ ਮਾਡਲ ਸਕੂਲ ਦੇ ਵਿਚਾਲੇ ਆ।
ਹਾਂ, ਜਮਾ ਗੇਟ ਦੇ, ਹਾਂ, ਗੇਟ ਦੇ ਸਾਹਮਣੇ।
ਤੇ ਇੱਕ ਆਨਲਾਈਨ ਦਾ ਦੱਸ ਦਿਓ, ਬਹੁਤ ਸਾਰੇ ਵੀਰ ਆਨਲਾਈਨ ਮੰਗਾ, ਕਿਉਂਕਿ ਵੀਡੀਓ ਚੱਲਦੀ ਹੈ ਦੂਰ ਤੱਕ।
ਆਨਲਾਈਨ ਦਾ ਸਿਸਟਮ ਬਾਈ, ਜਦੋਂ ਮੰਗਾਉਣਾ ਚਾਹੁੰਦੇ ਤੁਸੀਂ ਆਨਲਾਈਨ, ਅਸੀਂ ਪਹਿਲਾਂ ਤਾਂ ਪੈਸੇ ਲੈਂਦੇ ਐਡਵਾਂਸ ਗੂਗਲ ਪੇ।
ਹੂੰ
ਜੇ ਕੋਈ ਬੰਦਾ ਸਾਡੇ ਤੇ ਇੰਟਰਸਟ ਕਰਦਾ ਤਾਂ ਪਾ ਦੇ ਪੈਸੇ, ਤਾਂ ਸਮਾਨ ਭੇਜਾਂਗੇ, ਭੇਜਣ ਦੀ ਜ਼ਿੰਮੇਵਾਰੀ ਹੋਊਗੀ।
ਸਾਰੇ ਠੀਕ ਆ। ਹੂੰ ਠੀਕ ਆ, ਉਹਦੀ ਕੋਈ ਚੱਕਰ ਨਹੀਂ, ਉਹਦੀ ਕੋਈ ਦਿੱਕਤ ਨਹੀਂ ਜੀ, ਭੇਜਿਆ ਜਾਊਗਾ ਸਮਾਨ, ਪਰ ਸਾਰਾ ਪ੍ਰੀਪੇਡ ਆਰਡਰ ਹੋਊਗਾ, ਪੇਮੈਂਟ ਪਹਿਲਾਂ ਹੋਊ, ਹਜ਼ਾਰ ਮਗਰ ਸੌ ਰੁਪਿਆ ਡਿਲੀਵਰੀ ਚਾਰਜ ਐਕਸਟਰਾ ਹੋਊਗਾ।
ਠੀਕ ਹੈ ਜੀ, ਕੋਲ ਹਾਂ ਹਾਂਜੀ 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 ਹਾਂਜੀ।
ਇਹ ਫਟਾਫਟ ਵਿਜ਼ਿਟ ਮਾਰ ਲਓ ਬਾਲਾ ਜੀ ਗਾਰਮੈਂਟ RAMPURA ਫੂਲ।